ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ punjabivloggarsimar ਵਿੱਚ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਰਹੇ ਹੋਵੋਗੇ। ਦੋਸਤੋ, ਵੀਡੀਓ ਤੁਹਾਨੂੰ ਚੰਗੀ ਲੱਗਦੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਬੱਚੇ ਆ ਗਏ ਨੇ ਸਕੂਲ ਤੋਂ। ਇਹ ਦੇਖੋ, ਬੱਚਿਆਂ ਨਾਲ ਘਰ ਵਿੱਚ ਪੰਜਾਬੀ ਹੀ ਬੋਲਿਆ ਕਰੋ। ਸਕੂਲਾਂ ਵਿੱਚ ਉਹਨਾਂ ਦੇ ਜੋ ਮਰਜ਼ੀ ਬੋਲੀ ਜਾਵੇ, ਹਿੰਦੀ ਬੋਲਦੇ ਹੋਣ, ਅੰਗਰੇਜ਼ੀ ਬੋਲਦੇ ਹੋਣ, ਉੱਥੇ ਉਹਨਾਂ ਨੇ ਆਪੇ ਹੈਂਡਲ ਕਰ ਲੈਣਾ, ਬਟ ਤੁਸੀਂ ਪੰਜਾਬੀ ਹੀ ਬੋਲਣੀ ਬਸ। ਬੱਚੇ ਹੁਣੇ ਆਏ ਸਕੂਲ ਤੇ, ਤੇ ਫਿਰ ਇੱਧਰ ਮੈਂ ਧਰਿਆ ਵਾ ਦਲੀਆ ਤੇ ਇੱਧਰ ਹੈ ਗਰਮ ਪਾਣੀ ਪੀਣ ਵਾਸਤੇ। ਔਰ ਬੱਚੇ ਉਧਰ ਕਰ ਰਹੇ ਨੇ ਕਿਉਂਕਿ ਰਾਸ਼ਨ ਲੈ ਕੇ ਆਈ ਸੀ, ਤਾਂ ਉਹ ਦੇਖੋ ਉਧਰ ਬੱਚੇ ਦੇਖ ਰਹੇ ਨੇ ਕਿ ਕਿਆ ਕਿਆ ਲੈ ਕੇ ਆਂਦਾ। ਤਾਂ ਹਾਂ, ਕਈ ਘਰਾਂ ਵਿੱਚ ਨਾ ਬੋਲਦੇ ਨੇ ਪੇਰੈਂਟਸ ਆਪਣੇ ਬੱਚਿਆਂ ਨੂੰ, ਬੇਟਾ ਕਹਾਂ ਜਾ ਰਹੇ ਹੋ, ਬੇਟਾ ਇੱਧਰ ਆ ਜਾਓ, ਬੇਟਾ ਉਧਰ ਆ ਜਾਓ। ਇਸ ਤਰ੍ਹਾਂ ਨਾ ਬੋਲਿਆ ਕਰੋ। ਬੱਚੇ ਨੂੰ ਅਗਰ ਅਸੀਂ ਬੇਸ ਉਹਨਾਂ ਦਾ ਮਜ਼ਬੂਤ ਰੱਖਾਂਗੇ ਤਾਂ ਸਾਨੂੰ ਅੱਗੇ ਕਦੀ ਦਿੱਕਤ ਨਹੀਂ ਆਵੇਗੀ। ਇਸ ਲਈ ਬੱਚਿਆਂ ਨਾਲ ਘਰ ਵਿੱਚ ਪੰਜਾਬੀ ਹੀ ਬੋਲੋ, ਪੰਜਾਬੀ ਹੀ ਬੋਲੋ। ਪੰਜਾਬੀ ਸਾਡੀ ਮਾਂ ਬੋਲੀ ਹੈ। ਇਸ ਲਈ ਅਗਰ ਅਸੀਂ ਬੱਚਿਆਂ ਨੂੰ ਘਰ ਹਿੰਦੀ ਬੋਲੂਗੇ ਨਾ, ਤਾਂ ਉਹਨਾਂ ਨੇ ਬੜੇ ਹੋ ਕੇ ਉਹੀ ਬੋਲਣੀ। ਇੱਕ ਤਾਂ ਬੱਚੇ ਮੈਂ ਦੇਖੇ ਆ ਕਾਫੀ ਬੱਚੇ, ਮੀਨਸ ਇੱਕ ਤਾਂ ਸਰਦਾਰ ਹੁੰਦੇ, ਉੱਪਰ ਤੇ ਬੋਲਦੇ ਨੇ ਹਿੰਦੀ। ਸਾਡੇ ਉਧਰ ਜਮਾਲਪੁਰ ਹੁੰਦਾ ਸੀਗਾ ਇੱਕ ਗੁਆਂਢੀਆਂ ਦਾ ਬੇਟਾ, ਕਾਫੀ ਵੱਡਾ ਸੀ, ਮਤਲਬ ਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਸੀ ਉਹ, ਤੇ ਉਹਨਾਂ ਦਾ ਨਾ ਬੇਟਾ ਸੀ, ਉਹ ਘਰ ਨਾ ਬੱਚਿਆਂ ਨਾਲ ਹਿੰਦੀ 'ਚ ਬੋਲਦੇ ਸੀਗੇ, ਤਾਂ ਫਿਰ ਉਹਨਾਂ ਦਾ ਬੇਟਾ ਵੀ ਹਿੰਦੀ 'ਚ ਹੀ ਬੋਲਦਾ ਸੀਗਾ, ਤਾਂ ਜੋ ਕਿ ਉਹਦੇ ਮੂੰਹ ਤੇ ਬਿਲਕੁਲ ਵੀ ਨਹੀਂ ਜੱਚਦਾ ਸੀ। ਇੱਕ ਤਾਂ ਸਰਦਾਰ ਜੀ, ਉੱਪਰ ਤੇ ਹਿੰਦੀ। ਪੰਜਾਬੀ ਹੀ ਬੋਲਿਆ ਕਰੋ, ਪੰਜਾਬੀ ਹੀ ਵਧੀਆ ਲੱਗਦੀ। ਇੱਧਰ ਕਿਰਤ ਵੀ ਆ ਗਈ ਆ, ਦੇਖੋ ਇੱਧਰ। ਹਾਂਜੀ, ਬੋਲੋ ਕਰੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਬੱਚੇ ਸਾਡੇ ਸਕੂਲਾਂ ਵਿੱਚ ਇਹਨਾਂ ਨੇ ਹਿੰਦੀ ਆਪੇ ਬੋਲ ਲੈਣੀ, ਬੜੀ ਅੱਛੀ ਹਿੰਦੀ ਬੋਲਦੇ ਸਕੂਲਾਂ ਵਿੱਚ, ਉਹ ਇਹ ਜਾਣੇ ਇਹਨਾਂ ਦੇ ਟੀਚਰ ਜਾਣੇ, ਬਟ ਘਰ ਬੱਚਿਆਂ ਨਾਲ ਪੰਜਾਬੀ ਹੀ ਬੋਲੋ, ਪੰਜਾਬੀ ਹੀ ਬੋਲੋ। ਅਵਨੂਰ ਵੀ ਆ ਗਈ। ਕਰ ਬੇਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਪੜ੍ਹਿਆ ਅੱਜ?
ਤੁਸੀਂ ਮੈਗੀ ਲਿਆਏ?
ਮੈਗੀ ਲਿਆਏ, ਹਾਂ, ਤੇ ਦੇਖ ਲਈ। ਉਹ ਐਮਰਜੈਂਸੀ ਵਾਸਤੇ ਆ, ਰੋਜ਼ ਥੋੜੇ ਖਾਣੀ, ਕਦੀ ਕਦੀ ਹੋਇਆ ਤਾਂ ਖਾ ਲਈ। ਕਿਤੇ ਉਹ ਗੈਸ ਬੰਦ ਕਰ ਪਾਣੀ ਵਾਲਾ। ਔਰ ਹਾਂ, ਸਰਦੀਆਂ ਵਿੱਚ ਬੱਚਿਆਂ ਨੂੰ ਗਰਮ ਪਾਣੀ ਹੀ ਦਿਆ ਕਰੋ ਪੀਣੇ ਨੂੰ। ਅਗਰ ਤੁਹਾਡੇ ਬੱਚੇ ਮੰਗਦੇ ਹੋਣ ਨਾ ਠੰਡਾ ਪਾਣੀ, ਤਾਂ ਉਹਨਾਂ ਨੂੰ ਠੰਡਾ ਪਾਣੀ ਨਾ ਦਿਓ, ਕਿਉਂਕਿ ਅੱਜ ਕੱਲ੍ਹ ਪੇਰੈਂਟਸ ਬਹੁਤ ਕਹਿੰਦੇ ਨੇ ਕਿ ਹਾਏ ਸਾਡੇ ਬੱਚੇ ਤਾਂ ਗੱਲ ਹੀ ਨਹੀਂ ਮੰਨਦੇ। ਏਦਾਂ ਕਿੱਦਾਂ ਨਹੀਂ ਮੰਨਦੇ ਬੱਚੇ ਗੱਲ? ਇੱਕ ਚਪੇੜ ਨਹੀਂ ਵੱਜਦੀ ਉਹਨਾਂ ਦੇ ਮੂੰਹ ਤੇ? ਕਿਉਂ ਨਹੀਂ ਮੰਨਦੇ? ਸਭ ਮੰਨਦੇ ਬੱਚੇ। ਅਗਰ ਅਸੀਂ ਹੁਣੇ ਉਹਨਾਂ ਦੀਆਂ ਫਰਮਾਇਸ਼ਾਂ ਪੂਰੀਆਂ ਕਰੀ ਜਾਵਾਂਗੇ ਤਾਂ ਉਹਨਾਂ ਨੇ ਵੱਡੇ ਹੋ ਕੇ ਤਾਂ ਸਾਡੇ ਸਿਰ ਤੇ ਬੈਠ ਜਾਣਾ। ਇਸ ਲਈ ਬੱਚਿਆਂ ਪਰ ਜਮਾ ਕੇ ਰੱਖੋ ਆਪਣਾ ਰੋਬ, ਤਾਂ ਹੀ ਬੱਚਿਆਂ ਨੂੰ ਪਤਾ ਲੱਗਦਾ। ਤੇ ਕਈ ਪੇਰੈਂਟਸ ਕਹਿੰਦੇ, ਹਾਏ ਸਾਡੇ ਬੱਚੇ ਤਾਂ ਫੋਨ ਹੀ ਬਹੁਤ ਦੇਖਦੇ। ਏਦਾਂ ਕਿੱਦਾਂ ਬੱਚੇ ਫੋਨ ਦੇਖਦੇ? ਕਈ ਪੇਰੈਂਟਸ ਕਹਿੰਦੇ ਨੇ ਕਿ ਸਾਡੇ ਬੱਚੇ ਤਾਂ ਜੀ ਸਾਡੇ ਕੋਲ ਪੜ੍ਹਦੇ ਹੀ ਨਹੀਂ ਹੈ। ਕਿਉਂ ਨਹੀਂ ਪੜ੍ਹਦੇ ਬੱਚੇ? ਪੜ੍ਹਦੇ ਆ ਘਰ, ਸਭ ਪੜ੍ਹਦੇ ਬੱਚੇ ਘਰ, ਅਗਰ ਬੱਚੇ ਨੂੰ ਸ਼ੁਰੂ ਤੇ ਤੁਸੀਂ ਉਸ ਪਾਸੇ ਲਗਾਇਆ ਹੋਵੇ। ਹੁਣ ਮੇਰੇ ਦੋ ਬੱਚੇ ਐ, ਅਸੀਂ ਅੱਜ ਤੱਕ ਇਹਨਾਂ ਦੀ ਕਦੀ ਟਿਊਸ਼ਨ ਨਹੀਂ ਰਖਾਈ। ਟੱਚ ਵੁੱਡ ਹਜੇ ਤਾਂ ਚੱਲ ਰਹੇ, ਵਧੀਆ ਚੱਲ ਰਹੇ। ਸਕੂਲ ਵਿੱਚ ਵੀ ਇਹ ਵਧੀਆ ਹੀ ਕਰਕੇ ਆਉਂਦੇ। ਚਲੋ, ਜੋ ਇਹਨਾਂ ਦੇ ਕਰਮਾਂ ਭਾਗਾਂ 'ਚ ਆਪੇ ਮਿਲ ਜਾਣਾ। ਚਲੋ, ਤੁਹਾਨੂੰ ਵੀਡੀਓ ਤੁਹਾਨੂੰ ਚੰਗੀ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਾਂਗੇ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।